ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Bains farm talks ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਆਏ ਆ ਜੀ ਆਪਾਂ ਲੇਬਰ ਲੈਣ ਅੱਜ ਸਵੇਰੇ ਸਵੇਰੇ ਹਨੇਰੇ ਹਨੇਰੇ, ਤੇ ਟਾਈਮ ਵੱਜ ਚੁੱਕਿਆ ਪੰਜ। ਤੇ ਠੀਕ ਆ ਮਿੱਤਰੋ, ਫਿਰ ਚੱਲਦੇ ਆ ਲੇਬਰ ਲੈ ਕੇ ਖੇਤਾਂ ਨੂੰ। ਅੱਜ ਗੰਨੇ ਦੀ ਛਲਾਈ ਕਰਨੀ ਆ, ਤੇ ਬਣੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ। ਲਓ ਵੀ ਮਿੱਤਰੋ, ਚਾਹ ਲੈ ਕੇ ਆਏ ਸੀ ਬੰਦਿਆਂ ਦੀ, ਤੇ ਲੱਗੇ ਉਹ ਬੰਦੇ ਛਲਾਈ ਕਰਨ।
ਇੱਥੋਂ ਰੈਂਪ ਜਿਹਾ ਬਣਾਉਂਦੇ ਤਾਂ ਨੂੰ ਚਾੜਨਾ। ਲੇਬਰ ਕਹਿੰਦੀ ਅੱਧੀ ਵਾਢੀ ਭਾਜੀ ਭਰਾ ਲਓ, ਇੱਥੇ ਖੜੀ ਹੋ ਕੇ ਦੂਰ ਬਹੁਤ ਪੈ ਜਾਣੀ ਆ ਟਰਾਲੀ ਕਹਿੰਦੇ। ਤੇ ਭਾਜੀ ਕਹਿੰਦੇ ਅੱਧੀ, ਚੱਲ ਅੱਧੀ ਵਾਢੀ ਕਰ ਲੈਂਦੇ ਆ। ਆੜ ਜੀ ਆ, ਇਹ ਚ ਮਿੱਟੀ ਸਿੱਟੀ ਆ। ਲੀਹ ਬਣਾਉਂਦੇ ਲੀਹ ਜੀ, ਜਿੱਥੇ ਮਿੱਟੀ ਮੁੱਟੀ ਪਊਗੀ, ਜ਼ਿਆਦਾ ਟਾਈਮ ਰਹੂਗਾ, ਉੱਥੇ ਬੰਦਾ ਮਿੱਟੀ ਪਾ ਦਿੰਦਾ ਫਿਰ। ਨਾਲ ਪਤਾ ਚੱਲ ਜਾਂਦਾ ਕਿੱਥੇ ਕੱਟ ਲੱਗਦੀ ਆ।
ਕੋਚ ਸਾਹਿਬ ਪੂਰੇ ਜੋਰਾਂ ਸ਼ੋਰਾਂ ਤੇ ਆ। ਟਰਾਲੀ ਸੋਹਣੀ ਬਹੁਤ ਲੱਗਦੀ। ਹੁਣ ਕੋਚ ਸਾਹਿਬ ਦੇਖਣਗੇ ਕਿੱਥੇ ਘੱਟ ਲੱਗਦੀ, ਕਿੱਥੇ ਮਿੱਟੀ ਪਾਉਣ ਦੀ ਲੋੜ ਆ, ਉੱਥੇ ਮਿੱਟੀ ਪਾਉਣਗੇ ਜਿੱਥੋਂ ਬਹਿੰਦਾ ਉੱਥੇ। ਕੋਚ ਸਾਹਿਬ ਪੂਰੇ ਜੋਰਾਂ ਸ਼ੋਰਾਂ ਤੇ ਲੱਗੇ ਨੇ
ਕੋਚ ਸਾਹਿਬ ਆਪ ਹੋਏ ਆ ਮੋਰੇ।
ਅੱਜ। ਕੋਚ ਸਾਹਿਬ ਆਪ ਉਹੀ ਮੈਂ ਦੱਸਦਾ ਪਿਆ, ਉੱਥੇ ਇੱਕ ਬੋਰਾ ਸਿੱਟਿਆ ਮਿੱਟੀ ਵਾਲਾ। ਏਦਾਂ ਨਾ ਜਿੰਨੀ ਮਿੱਟੀ ਬਹਿਣੀ ਬੁਣੀ ਹੁੰਦੀ ਉਹ ਟਰਾਲੀ ਟਾਇਰਾਂ ਨਾਲ ਬਹਿ ਬੂ ਜਾਂਦੀ ਆ। ਸਿੱਧੀ ਬਹੁਤ ਜਾਂਦੀ ਨਾ ਸਿੱਧੀ ਟਰਾਲੀ। ਆਵਾਜ਼ ਦੱਸਿਓ, ਆਪਾਂ ਸਲਾਂਸਰ ਬਦਲਾਇਆ ਹੈਗਾ, ਆਵਾਜ਼ ਦੱਸਿਓ ਕਿੱਦਾਂ ਦੀ ਲੱਗੀ ਇਹਦੀ। ਇੱਕ ਜਿਹੜਾ ਹੋਰ ਆਉਂਦਾ ਰੀਜਨਲ, ਉਹ ਜ਼ਿਆਦਾ ਸਿਰ ਜਿਹਾ ਖਾਂਦਾ ਆ, ਇਹ ਸਿਰ ਨਹੀਂ ਖਾਂਦਾ, ਨਾਲ ਇਹਦਾ ਸੀਟੀ ਵੀ ਜ਼ਿਆਦਾ ਵੱਜਦੀ ਆ। ਆਹ ਇਹਨਾਂ ਸਿਰ ਜ਼ਿਆਦਾ ਖਾ ਹੁੰਦਾ ਹੈ ਇਹਦਾ, ਉਹ ਰਾਡ ਜਿਹਾ ਪਾਉਂਦਾ, ਇਹਨਾਂ ਰਾਡ ਜਿੰਨਾ ਚਾਹੀਦਾ ਉਨਾ ਹੀ ਪਾਉਂਦਾ।
ਇਹਦਾ ਥੋੜ੍ਹਾ ਜਿਹਾ ਬੈਂਡ ਇੱਦਾਂ ਦਾ ਆ, ਮੂੰਹ ਮੂੰਹ ਲੰਮਾ ਜਿਹਾ ਹੁੰਦਾ ਥੋੜ੍ਹਾ ਜਿਹਾ। ਕਰੋ ਚੈੱਕ, ਮਾਰਦਾ ਨਾ ਫਰਾਟੇ। ਇੱਧਰ ਅੱਗ ਲਾ ਖੋਲੀ ਲਾ ਕੇ ਅੱਗ ਲਾ ਲਈ ਆ, ਸਰੀਰ ਗਰਮ ਕਰਨਗੇ ਤੇ ਮਿੱਤਰ ਟਰਾਲੀ ਲੱਦਣਗੇ ਫਿਰ। ਤੂੰ ਕੀ ਕਹਿੰਦਾ ਮਿੱਤਰਾ?
ਇੱਥੋਂ ਦਾ ਨਿਕਲ ਜੇ, ਉਹ ਉੱਥੇ ਚੜ੍ਹਦੇ ਦਾ ਚੱਕਰ ਆ, ਉਹ ਉੱਥੇ ਜਾ ਕੇ ਪੰਗਾ ਪੈਣਾ, ਉੱਪਰ ਇੱਥੋਂ ਦਾ ਚੱਲ
ਦੇਖੇ ਅੱਜ ਘੋੜਾ ਕਿੰਨਾ ਕੁ ਜ਼ੋਰ ਕੱਢਦਾ, ਨਿਕਲ ਜਾਂਦੀ ਹੈ। ਇੱਕ ਤਾਂ ਮੀਂਹ ਪਿਆ ਆ ਨਾ, ਉਹਨਾਂ ਦਾ ਹੋਰ ਪੋਲੇ ਹੋ ਜਾਂਦੇ ਖੇਤ ਤੋਂ। ਮੀਂਹ ਪਿਆ ਉਹ ਵੀ ਚੰਗਾ ਜੀ।
ਹੈ।
पीछे ना सिरानी लगी मर पीछे सिरारी ना लगी, आगे बढ़ सिरारी लगी और दोबारा आगे से चल जाए।
ਪਿੱਛੇ ਨੂੰ ਕਿੱਦਾਂ ਖਿੱਲਰ ਜੂ ਸਾਲੇ, ਆ ਵੀ ਨਾਲ ਹੀ ਲੈ ਆਉਂਦੀ। ਪਿੱਛੇ ਨੂੰ ਕਿੱਦਾਂ ਕਹਿੰਦਾ ਖਿੱਲਰ ਜੂ?
एक बार लग जाता है, फिर से आधा में दाबू मार देते चला जाता है सौ का से।
ਆਪਣੀ ਆਪਣੀ ਸਲਾਹ ਦਿੰਦੇ ਹੋਏ।
ਪੰਗਾ ਹੀ ਨਾ ਮੈਂ ਕਿਹਾ ਪਾ ਲਈਏ, ਹੋਰ ਤਾਂ ਕੋਈ ਗੱਲ ਨਹੀਂ
ਇੱਥੇ ਕਿਸੇ ਨੇ ਆਉਣਾ ਵੀ ਨਹੀਂ ਹੈਗਾ।
ਹੈ।
ਕੀ ਕਹੋਗੇ ਸਾਹਿਬ?
ਕੋਚ ਸਾਹਿਬ ਤਾਂ ਕੁਛ ਨਹੀਂ, ਕੋਚ ਸਾਹਿਬ ਦੇ ਭਾਅ ਦਾ ਭਾਵੇਂ ਅੱਧੀ ਲੱਦ ਲਓ, ਮੈਨੂੰ ਤਾਂ ਕੋਈ ਗੱਲ ਨਹੀਂ। ਮੈਂ ਮੈਂ ਤਾਂ ਜਦੋਂ ਲੱਗ ਹੀ ਗਿਆ ਕੱਢੂਗਾ ਫਿਰ।
ਲੈ ਜੇ ਫਸ ਗਈ ਫੇ ਆ ਇਕੱਲੇ ਇਹਨੂੰ ਹੀ ਲਾਉਣਾ ਫੇ ਭਰੇ ਲਾਉਣ ਨੂੰ, ਇਕੱਲਾ ਹੀ ਭਰੇ ਲਾਊਗਾ।
ਚੱਲ ਕੋਈ ਨਹੀਂ, ਕਰੋ ਸ਼ੁਰੂ, ਕਰੋ ਸ਼ੁਰੂ, ਦੇਖਦੇ ਆ ਫਿਰ। ਕਰੋ ਕਰੋ ਸ਼ੁਰੂ। ਇਹ ਹੈਗਾ ਠੇਕੇਦਾਰ ਸਾਡਾ ਆਹਾ ਸੰਦੀਪ। ਜੇ ਕਹਿੰਦਾ ਟਰਾਲੀ ਫਸ ਗਿਆ ਮੈਂ ਭਾਜੀ ਮੋਢੇ 'ਤੇ ਉਠਾ ਕੇ ਲੈ ਜਾਏਗਾ।
ਭਾਜੀ ਨੂੰ ਪੰਪ ਦੇ ਦੋ, ਭਾਜੀ ਪੰਪ 'ਚ ਆ ਗਿਆ।
ਮੇਰੇ ਕੋ ਇਤਨਾ ਪੰਪ ਮਤ ਦੋ, ਨਹੀਂ ਤਾਂ ਮੈਂ ਤਾਂ ਫਿਰ ਫਸਾ ਲੂੰਗਾ। ਇਦਾਂ ਜਦੋਂ ਹੁਣ ਗਾਂਹ ਟਰਾਲੀ ਕੱਢਿਆ ਕਰੀ ਆ ਨਾ, ਪਹਿਲਾਂ ਬਦਾਮ ਰਾਤ ਨੂੰ ਭੇਂ ਲਿਆ ਕਰਨੇ ਆ।
ਹਾਂ, ਉਹ ਕਿੱਦਾਂ ਡਾਇਲੋਗ ਨਹੀਂ ਸੀ ਗੁੱਗੂ ਗਿੱਲ ਦਾ?
ਨਿੱਜਰਾ ਸਵੇਰ ਨੂੰ ਚਾਰ ਬਦਾਮ ਭੇਣੇ ਸ਼ੁਰੂ ਕਰ ਦੇ, ਅੱਜ ਜ਼ੋਰ ਪਰਖਿਆ ਜਾਣਾ।
ਅੱਜ ਅੱਜ ਘੋੜੇ ਦਾ ਜ਼ੋਰ ਪਰਖਿਆ ਜਾਣਾ।
ਕੋਈ ਗੱਲ ਨਹੀਂ, ਜ਼ੋਰ ਦੇਖਿਆ ਜਾਏਗਾ। ਸਿੱਟੋ, ਕੋਈ ਗੱਲ ਨਹੀਂ, ਫੇਰ ਦੇਖਦੇ ਹਾਂ ਕੀ ਬਣਦਾ। ਪਹਿਲਾਂ ਸ਼ੁਰੂ ਕਰੋ ਤੁਸੀਂ।
ਉਹ ਬਸ ਉਹ ਐਨਰਜੀ ਡਰਿੰਕ ਪੀਂਦੇ ਜਾਂਦੇ ਆ, ਬਸ ਹੁਣ ਕੰਮ ਸ਼ੁਰੂ ਹੋ ਜਾਣਾ ਤਗੜਾ।
ਇੱਥੋਂ ਨਹੀਂ ਚੱਕਰ ਹੈਗਾ, ਚੱਕਰ ਆ ਜਾ ਚਲੀਏ ਉਹ ਉੱਥੇ ਦੇਖੀਏ ਜੁਗਾੜਮੈਂਟ ਜਾਂ ਕੋਈ ਥੋੜਾ ਹੋਰ ਲੱਗ ਜੂ।
इन्हें नहीं है लेकिन भारी भारी बांधे हैं।
ਬੜੀਆਂ ਭਾਰੀਆਂ ਬੰਨੇ।
फेंकवाओ को पड़ी
ਉਹ ਮੈਂ ਗੁਰੂ ਪਰਚੀ ਲੈ ਆਏ ਸੱਚ,
ਉਹ ਪਰਚੀ ਮੇਰੀ ਜੇਬ 'ਚ ਆ।
ਪਰਚੀ ਦੇ ਦੇ ਭਰਾਵਾ, ਇਹ ਨਾ ਗਵਾ ਦੇ।
ਉਹ ਮੇਰਾ ਫੋਨ ਫੜਾਈ ਯਾਰ। ਸੈਟਿੰਗਾਂ ਕਈ ਚੇਂਜ ਹੋ ਗਿਆ, ਸਮੂਥ ਹੀ ਬਹੁਤ ਹੋ ਗਿਆ ਫੋਨ। ਉਹ ਭਰੀ ਨੂੰ ਤੁਸੀਂ ਕੀ ਕਹਿੰਦੇ ਆ? ਖੱਲਰੀ ਕੀ ਕਹਿੰਦੇ ਆ? ਹੈ, ਜਿੱਦਾਂ ਆਪਾਂ ਇਹਨੂੰ ਭਰੀ ਭਰਾ ਕਹਿੰਦੇ ਆ, ਤੁਸੀਂ ਇਹਨੂੰ ਕੀ ਕਹਿੰਦੇ ਆ?
कहाँ क्या चीज का? हाँ, फनी कहते हैं।
ਹੈ ਫਾਨੀ? ਫਾਨੀ, ਅਰੇ ਫਾਨੀ ਉਠਾਈ ਵਾਹ, ਫਾਨੀ ਲੈ
तो अभी क्या था?
ਫਾਨੀ।
ਹੁਣ ਤਾਂ YouTube ਤੇ ਜਿਹੜੀ ਮਰਜ਼ੀ ਲੈਂਗੁਏਜ ਤੁਸੀਂ ਵੀਡੀਓ ਦੇਖ ਸਕਦੇ ਹੋ।
वो हमार को भी मालूम पड़ गया, इसे फानी बोलते हैं। हम तो भरा भरा बोल रहा है इसको। हैं फानी
हम सब भी भारी बोलते हैं इधर।
हैं उधर फानी बोलते हैं।
हम सब और फन्नी भरी दोनों बोले जाते हैं।
हम्म ਲਓ ਵੇ ਮਿੱਤਰੋ, ਲਓ ਵੇ ਮਿੱਤਰੋ, ਬਰਗਰ ਖਾ ਲਈਏ, ਭੁੱਖ ਬੜੀ ਲੱਗ ਗਈ ਆ। ਹਰਿਆਣੇ ਉਹਦਾ ਇੱਥੇ ਇਸ ਗੱਲ ਦਾ ਨਜ਼ਾਰਾ ਆ ਵੀ ਜਦੋਂ ਕਿਤੇ ਭੁੱਖ ਭੁੱਖ ਲੱਗ ਜਾਵੇ ਨਾ ਬੰਦਾ।
ਸਰ, ਉਹ ਸਾਹਮਣੇ ਹੂੰ ਸਾਹਮਣੇ ਸਾਡਾ ਉਹ ਚੱਲਦਾ ਫੁਹਾਰਾ, ਉਹ ਵੀ ਦੇਖੋ,
ਕੀ ਚੀਜ਼ ਭਾਜੀ? ਫੁਹਾਰਾ ਉਹ ਲੈ, ਉਹ ਵੀ ਦੇਖ ਕੇ ਆਨੇ, ਉਹ ਤਾਂ ਨਵੀਂ ਚੀਜ਼ ਲੈ।
ਉਹ ਵੀ ਤੁਸੀਂ ਟਰਾਈ ਕਰਕੇ ਜਾਓ।
ਨਾਲੇ ਲੋਕ ਲੋਕਾਂ ਨੂੰ ਦਿਖਾਉਣੇ ਆ ਵੀ ਸਾਡੇ ਹਰਿਆਣੇ ਸ਼ਹਿਰ 'ਚ ਆ ਵੀ ਕੁਛ ਹੈਗਾ ਆ।
ਆ ਵੀ ਕੁਝ ਹੈਗਾ।
ਇਹ ਭਾਜੀ ਹੈ ਨਾ ਖਾਲਸਾ ਸਕੂਲ ਜਿਹੜਾ ਆਪਣੇ ਹਰਿਆਣੇ ਆ, ਉੱਥੇ ਬਰਗਰਾਂ ਦੀ ਭਾਜੀ ਦੀ ਹੈਗੀ ਆ ਕਾਟ ਕਹਿੰਦੇ ਭਾਜੀ ਨਾ, ਕਾਟ ਕਹਿੰਦੇ ਹਨਾ।
ਕਾਟ ਕਾਟ
ਤੇ ਜੇ ਕੋਈ ਵੀ ਆਪਣਾ ਇੱਧਰਲੇ ਏਰੀਏ ਦਾ ਆਪਾਂ ਨੂੰ ਆਪਣਾ ਵੀਰ ਭਰਾ ਕੋਈ ਦੇਖਦਾ ਆ ਤੇ ਇੱਕ ਵਾਰੀ ਆ ਕੇ ਟਰਾਈ ਜ਼ਰੂਰ ਕਰਿਓ।
ਕੋਈ ਗੱਲ ਨਹੀਂ, ਰਹਿਣ ਦੋ,
ਸਕੈਨਰ ਕਿੱਥੇ ਆ?
ਮੋਰੇ ਲਗਾ ਜੀ
ਪਰਚੀਆਂ ਤਾਂ ਸੀਗੀਆਂ ਤੁਰਨ ਲੱਗੇ, ਉਹ
ਪਰਚੀ।
ਮੇਰਾ ਤਾਂ ਬਰਗਰ ਦੇਖਦੇ ਮੂੰਹ 'ਚ ਪਾਣੀ ਆਈ ਜਾਂਦਾ।
ਲੈ ਲਈਆਂ ਵੀ ਮੇਰੇ ਤੋਂ ਕਿਸੇ ਨੇ।
ਓਹ ਹੋ ਓ ਕੰਟਰੋਲ ਕੰਟਰੋਲ ਹੈ।
ਹੂੰ, ਵਧੀਆ।
ਹੂੰ
ਹੈਲੋ, ਮੈਂ ਹੁਣ ਘੈਂਟ ਜਮਾ।
ਨਾਲੇ ਸਭ ਤੋਂ ਵੱਡੀ ਗੱਲ ਆ ਵੀ ਆਪਣੇ ਪੰਜਾਬੀ ਬੰਦੇ ਤੋਂ ਖਾਣਾ ਚਾਹੀਦਾ ਆ, ਹੋਰ ਆਲੇ ਦੁਆਲੇ ਜਨਤਾ ਬਹੁਤ ਜਾਂਦੀ ਆ।
ਬਹੁਤ ਵਧੀਆ ਭਾਜੀ ਬੰਦਾ ਇਹ।
ਨਹੀਂ
ਤੁਹਾਡਾ ਪਿਆਰ ਆ,
ਮੈਂ ਮੈਂ ਕਿੰਨੇ ਤਾਂ ਮੈਂ
ਪਤਾ ਚੱਕਰ ਕੀ ਭਾਜੀ,
ਭਰਾਵਾਂ ਦਾ ਪਿਆਰ ਆ, ਇਹੀ ਸਾਨੂੰ ਅੱਗੇ ਲੈ ਕੇ ਜਾਂਦਾ।
ਜਦੋਂ ਪਤਾ ਭਾਜੀ ਕੀ ਆ, ਜਦੋਂ ਪੰਜਾਬੀ ਬੰਦਾ ਆਪਣਾ ਕੋਈ ਕੰਮ ਸ਼ੁਰੂ ਕਰਦਾ ਉਹਦੇ ਕੋਲ ਨਹੀਂ ਜਾਂਦੇ ਲੋਕੀ।
ਭਾਜੀ ਇੱਕ ਹੋਰ ਚੈਲੰਜ ਕਰੂੰਗਾ ਮੈਂ।
ਹਾਂ
ਮੈਂ ਐਜ਼ ਏ ਕਸਟਮਰ ਹੀ, ਮੈਂ ਮੇਰਾ ਕੋਈ ਮਿੱਤਰਤਾ ਨਹੀਂ, ਕੋਈ ਮੈਂ ਮਿਲਿਆ ਨਹੀਂ ਭਾਈ ਨੂੰ ਕਦੀ, ਹਨਾ।
ਹਾਂਜੀ,
ਜਸਟ ਫਰੈਂਡ ਹੁਣੀ।
ਆ ਤੀਜੀ ਕੀ ਚੌਥੀ ਵਾਰੀ ਖਾਣ ਆਇਆ।
ਅੱਛਾ ਜੀ।
ਕਿਤੇ ਹੋਰ ਰੇਹੜੀ ਤੇ ਖਾ ਕੇ ਦੇਖ ਲਿਓ ਤੁਸੀਂ, ਰੋਟੀ ਖਾਣ ਨੂੰ ਦਿਲ ਨਹੀਂ ਕਰਨਾ, ਪਾਣੀ ਪੀਣ ਨੂੰ ਦਿਲ ਨਹੀਂ ਕਰਨਾ, ਭਾਰਾ ਭਾਰਾ ਜਿਹਾ ਹੋ ਜਾਂਦਾ।
ਹੂੰ
ਜੀ ਜੀ ਜੀ
ਆਹ ਖਾ ਕੇ ਟਰਾਈ ਕਰਿਓ, ਲੱਗਦਾ ਹੀ ਨਹੀਂ ਵੀ ਕੁਝ ਖਾਧਾ, ਇੰਨਾ ਮਤਲਬ ਕਿ ਲਾਈਟ weight ਆ।
ਹੂੰ ਲਾਈਟ ਵੇਟ ਹੈ ਇੰਨਾ ਜ਼ਿਆਦਾ। ਹੂੰ ਲਓ ਵੇ ਮਿੱਤਰੋ, ਆਹ ਹੈਗਾ ਸਾਹਮਣੇ ਬੱਸ ਅੱਡਾ, ਇੱਧਰ ਹੈਗਾ ਜੀ ਖਾਲਸਾ ਸਕੂਲ ਤੇ ਨਾਲ ਥਾਣਾ ਆ, ਤੇ ਇੱਥੇ ਭਾਜੀ ਦੀ ਕਾਰਟ ਆ। ਤੇ ਟੌਪ ਨੋਚ ਬਰਗਰ ਭਾਜੀ ਕੋਲੋਂ ਖਾ ਕੇ ਜਾਇਓ, ਬਹੁਤ ਟੇਸਟੀ ਆ ਕਹਿੰਦੇ। ਗੱਲਬਾਤ ਆ, ਅਸੀਂ ਲੱਗੇ ਆ ਟਰਾਈ ਕਰਨ ਤੇ ਫਿਰ ਦੱਸਦੇ ਆ ਤੁਹਾਨੂੰ ਆਪਣਾ ਐਕਸਪੀਰੀਅੰਸ। ਲਓ ਵੀ ਮਿੱਤਰੋ, ਲੋਕੇਸ਼ਨ ਸਮਝ ਲਓ, ਜਿਹਨੇ ਵੀ ਕਿਸੇ ਵੀਰ ਭਰਾ ਨੇ ਆਉਣਾ ਬਰਗਰ ਖਾਣ ਹਰਿਆਣੇ, ਜਿਹੜਾ ਤਾਂ ਆਹ ਰੋਡ ਹੈਗਾ ਜੀ, ਇਹ ਆਉਂਦਾ ਹੁਸ਼ਿਆਰਪੁਰ ਵਾਲੀ ਸਾਈਡ ਤੋਂ, ਤੇ ਖਾਲਸਾ ਸਕੂਲ ਦੇ ਮੂਹਰੇ ਉਹ ਖਾਲਸਾ ਸਕੂਲ ਦਾ ਗੇਟ ਆ, ਤੇ ਖਾਲਸਾ ਸਕੂਲ ਦੇ ਮੂਹਰੇ ਜਿਹੜੀ ਆ ਸੀਮਟ ਦੀ ਸ਼ਾਪ ਆ, ਇਹਦੇ ਮੂਹਰੇ ਭਾਜੀ ਕਾਰਟ ਲਾਉਂਦੇ ਆ। ਤੇ ਆਪਾਂ ਮਿੱਤਰੋ ਖਾ ਕੇ ਦੇਖਿਆ ਬਰਗਰ, ਬਰਗਰ ਬਹੁਤ ਜਾਨੀ ਵਧੀਆ ਲੱਗਾ। ਐਦਾਂ ਦਾ ਨਹੀਂ ਬਰਗਰ ਕਿਤੇ ਵੀ ਖਾਦਾ। ਜਿੱਦਾਂ ਜਿੱਦਾਂ ਬਰਗਰ ਉੱਪਰ ਉੱਪਰੋਂ ਖਾਈ ਜਾਂਦੇ, ਥੱਲੇ ਥੱਲੇ ਨੂੰ ਜਾਈ ਜਾਂਦੇ ਹਨਾ, ਉਦਾਂ ਹੀ ਉਹਦੀ ਟੇਸਟ ਉਹਦਾ ਅਲੱਗ ਹੀ ਹੁੰਦਾ ਜਾਂਦਾ ਸੀ। ਉਹ ਹੈਗਾ ਜੀ ਉਧਰ ਹਰਿਆਣਾ ਸ਼ਹਿਰ ਤੇ ਇੱਥੇ ਭਾਈ ਦੀ ਕਾਰਟ ਆ। ਆਇਓ ਜਰੂਰ ਜਿਹੜੇ ਵੀ ਵੀਰ ਭਰਾ ਇੱਥੋਂ ਦੇਖਦੇ ਆ। ਇੱਕ ਆਹ ਨਜ਼ਾਰਾ ਦੇਖੋ ਬੱਸ ਅੱਡੇ ਦੇ ਵਿੱਚ, ਜਿਹੜਾ ਹਰਿਆਣੇ ਸ਼ਹਿਰ ਆਪਣੇ ਦਾ ਬੱਸ ਅੱਡਾ ਹੈ, ਉੱਥੇ ਕਿਆ ਗੱਲਬਾਤ ਆ ਬਈ। ਠੰਡਾ ਜਾ ਕੇ ਹਾਥ ਮੈਂ ਕਲ ਕੀ ਸੋ ਹੈ ਸੀਸ।
सैतालीस गो पैंतालीस गो।
उधर है, उधर है।
ਅੱਜ ਬਣਦਾ ਸੀ ਕਿ ਮੋਰ ਨਹੀਂ ਪੂਰਾ ਹੋਈ।
ਹੂੰ।
ਵੀਡੀਓ ਇੱਥੇ ਤੱਕ ਬਣੀ ਪੂਰੀ। ਲੈ ਉੱਥੇ ਪਤਾ ਕੀ ਹੋਇਆ, ਉੱਥੇ ਟਰਾਲੀ ਨੇ ਮਾਰੀ ਝੋਲ ਬਹੁਤ ਜ਼ਿਆਦਾ ਜ਼ੋਰ ਦੀ, ਉੱਥੇ ਖੰਭੇ 'ਚ ਲੱਗੀ ਸੀ ਵੱਜਣ।
ਉਹ ਬੰਦ ਹੀ ਹੋ ਗਿਆ ਇੱਕਦਮ ਹੀ।
ਮੈਂ ਉੱਥੇ ਸਲੋ ਕਰਤੀ, ਉਹ ਸਲੋ ਕਰਨਾ ਆੜ ਦੇ ਵਿੱਚ ਟਰਾਲੀ ਜਦੋਂ ਆਈ ਨਾ, ਹਲਕੀ ਜਿਹੀ ਅੱਟ ਸੀਗੀ ਉੱਥੇ ਕ ਰੁਕ ਗਈ, ਫੇਰ ਉਹ ਤਾਂ ਉਹਦੇ ਰੁਕ ਗਈ ਵਿੱਚ, ਪਰ ਫੇਰ ਵੀ ਪੂਰਾ ਜ਼ੋਰ ਨਾਲ ਪੱਟੀ ਟਰੈਕਟਰ ਨੇ ਉਸ।
ਹਾਂ ਹਾਂ। ਹੂੰ। ਪੂਰਾ ਪੂਰਾ ਖਿੱਚ ਗਿਆ ਖੜੀ ਨੂੰ ਵੀ ਖਿੱਚ ਗਿਆ, ਦੂਜੇ ਰੁਕੀ ਆ।
ਇੱਥੋਂ ਦੇਖ ਤਾਂ ਕਿੰਨੀ ਜ਼ੋਰ ਨਾਲ ਤੁਰੀ ਆ, ਇੱਥੋਂ ਮਿੱਟੀ ਪੱਟਦਾ ਹੀ ਗਿਆ।
ਹੋਰ ਉਹ ਦੇਖਣ ਵਾਲਾ ਵੀਡੀਓ।
ਇੱਥੇ ਯਾਰ, ਇੱਥੇ ਮਾਰਾ ਦੇ ਲੈਟ
ਆਹੋ ਕੱਢ ਦੇ। ਉਹ ਕਹਿੰਦਾ ਇਹਨਾਂ ਨੇ ਉਹ ਰਾਇਤ ਬੰਦ ਕਰਦੇ ਆ, ਆਹੋ ਉਹ ਦੱਬ ਕੇ ਕੱਢ ਦੇ। ਤੈਨੂੰ ਪਤਾ ਕਿੱਦਾਂ ਕਰਨਾ ਰੇ, ਉਹ ਉੱਪਰੋਂ ਦੱਬ।
ਹੈ।
बहुत
ਜ਼ੋਰ ਕਿੰਨਾ ਜ਼ੋਰ ਲੱਗਾ ਟਰਾਲੀ ਕੱਢਦਿਆਂ ਨੂੰ, ਪੂਰਾ ਜ਼ੋਰ ਕੱਢਦਾ ਮਾਰਦਾ ਹਨਾ, ਨਜ਼ਾਰਾ ਆ ਗਿਆ ਹੈ, ਪੈਸਾ ਵਸੂਲ ਆ।
बहुत जोर। हाँ, खट खट मारता है। हाँ।
ਸਹੀ ਆ। ਹੁਣ ਦਿਖਾ ਦੇ, ਸਵੇਰ ਨੂੰ ਦਿਖਾਵਾਂਗੇ ਲੀਹਾ ਆ ਗਏ ਤੇ ਜਿੱਥੋਂ ਰਾਤ ਕੱਢ ਕੇ ਲਗਾਏ ਆ ਨਾ। ਆਹ ਇੱਥੇ ਬੈਠੀ ਉਹ ਪਤਾ ਕੀ ਲੱਦ ਹੈਗੀ ਚੌੜੀ ਘੱਟ, ਟਰਾਲੀ ਝੋਲ ਬਹੁਤ ਜ਼ਿਆਦਾ ਮਾਰਦੀ ਸੀ।
ਹਾਂ।
ਮੈਨੂੰ ਨਹੀਂ, ਮੈਂ ਕਿਹਾ ਵੜ ਗਈ ਖੰਭੇ 'ਚ।
ਹੂੰ, ਟਰਾਲੀ
ਓਏ ਸਾਲੇ ਦੇਖਿਆ ਨੀ ਬੁੱਕ।
ਟਰਾਲੀ ਚੈੱਕ ਕਰੋ।
ਉਹ ਮੈਂ ਕਿਹਾ ਬੋਰ ਨੇ ਆਪਾਂ ਨੂੰ ਬੋਰਾ ਜਿਹਾ ਦੇ ਗਿਆ, ਉਹ ਉੱਪਰ ਪਾ ਕੇ ਰੱਖ ਲਈ ਬੰਨ ਕੇ। ਚੱਲ ਠੀਕ ਆ ਵੇ,
ਟਰਾਲੀ ਆਪਾਂ ਖੜੀ ਕਰ ਦਿੱਤੀ ਆ ਤੇ ਲੇਬਰ ਲੈ ਕੇ ਆਪਾਂ ਚੱਲ ਪਏ ਆਪਾਂ ਇਹਨਾਂ ਨੂੰ ਘਰੇ ਛੱਡਣ।
ਸਾਰੇ ਨਾ ਬਣਾਵੀਂ ਕਲਿੱਪੇ ਬਣਾ।